ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਕੋਟ ਸੈਟ ਸੂਟ ਦੀ cutting ਤੇ stitching ਕਰਾਂਗੇ। ਆਪਣੇ ਕੋਲ ਟੋਟਲ ਪੰਜ ਮੀਟਰ ਕੱਪੜਾ ਵਾ। ਕੱਪੜੇ ਨੂੰ ਡਬਲ ਫੋਲਡ ਕਰਕੇ ਪਹਿਲਾਂ ਆਪਾਂ ਕੋਟ ਦੀ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਜਿਸ ਤਰ੍ਹਾਂ ਕਿ ਕੋਟ ਦੀ ਲੰਬਾਈ ਆਪਾਂ ਤੀਹ ਇੰਚ ਤਿਆਰ ਕਰਨੀ ਆ ਤੇ ਇਹ 'ਚ ਆਪਾਂ ਦੋ ਇੰਚ ਐਕਸਟਰਾ ਲਵਾਂਗੇ ਸਿਲਾਈ ਵਾਸਤੇ ਤੇ cutting ਵਾਸਤੇ। ਬੱਤੀ ਇੰਚ ਕੱਪੜੇ ਨੂੰ ਆਪਾਂ ਡਬਲ ਕਰ ਲਾਂਗੇ। ਲੰਬਾਈ ਨੂੰ ਆਪਾਂ ਡਬਲ ਕਰਕੇ ਇਹਦੀ ਆਪਾਂ cutting ਕਰਾਂਗੇ। ਇਸ ਤਰ੍ਹਾਂ ਆਪਾਂ ਦੋ ਲੰਬਾਈਆਂ ਲੈ ਲਈਆਂ ਨੇ, ਇੱਕ ਆਪਣੀ ਅਗਲੀ ਸਾਈਡ ਆ ਜਾਂਦੀ ਹੈ, ਇੱਕ ਆਪਣੀ ਪਿਛਲੀ ਸਾਈਡ। ਹੁਣ ਇਸ ਨੂੰ ਜਿਹੜਾ ਸੈਂਟਰ 'ਚੋਂ ਬੰਦ ਸਾਈਡ ਆ, ਇਹਨੂੰ ਵੀ ਕੱਟਾਂਗੇ। ਹਿੱਪ ਇਸ ਦੀ ਬਾਈ ਇੰਚ ਆ, ਇਸ ਤੋਂ ਆਪਾਂ ਤਿੰਨ ਇੰਚ ਐਕਸਟਰਾ ਕੱਪੜਾ ਲਵਾਂਗੇ, ਜਿਸ ਤਰ੍ਹਾਂ ਕਿ ਬਾਈ ਤੇ ਤਿੰਨ ਪੱਚੀ ਇੰਚ। ਪੱਚੀ ਇੰਚ ਦਾ ਪਹਿਲਾਂ ਆਪਾਂ ਪੀਸ ਕੱਟਾਂਗੇ। ਹੁਣ ਆਪਾਂ ਇਸ ਦੀ cutting ਦੇ ਨਿਸ਼ਾਨ ਲਗਾਵਾਂਗੇ। ਅਗਲੀ ਸਾਈਡ ਦੇ ਦੋਨੋਂ ਕੰਨੀ ਵਾਲੇ ਪਾਸੇ ਰੱਖਾਂਗੇ। ਇੱਧਰਲੇ ਪਾਸੇ ਆਪਣੇ ਕੱਪੜੇ ਦੀ ਕੰਨੀ ਆਉਂਦੀ ਆ, ਉੱਧਰ ਆਪਾਂ ਡੇਢ ਡੇਢ ਇੰਚ ਦਾ ਨਿਸ਼ਾਨ ਲਗਾ ਕੇ ਲੰਬੀ ਲਾਈਨ ਡਰਾ ਕਰਾਂਗੇ। ਜਿੱਥੇ ਆਪਾਂ ਅਗਲੀ ਸਾਈਡ ਤੇ ਨਿਸ਼ਾਨ ਲਗਾਇਆ ਵਾ, ਉੱਥੇ ਆਪਾਂ ਪਿਛਲੀ ਸਾਈਡ ਨੂੰ ਇਸ ਦੇ ਉੱਪਰ ਰੱਖਾਂਗੇ। ਹੁਣ ਇਸ ਦੇ ਤੀਰੇ ਤੇ ਫਿਟਿੰਗ ਸੀਨ ਦੇ ਨਿਸ਼ਾਨ ਲਗਾਵਾਂਗੇ। ਪਿਛਲੇ ਪੱਲੇ ਤੋਂ ਆਪਾਂ cutting ਦੇ ਨਿਸ਼ਾਨ ਲਗਾਵਾਂਗੇ। ਜਿਸ ਤਰ੍ਹਾਂ ਕਿ ਤੀਰਾ ਇਸ ਦੀ ਆਪਾਂ ਪੰਦਰਾਂ ਇੰਚ ਤੇ ਕੱਟ ਪਾਵਾਂਗੇ, ਸਾਢੇ ਸੱਤ ਇੰਚ ਤੀਰਾ ਰੱਖਾਂਗੇ ਤੇ ਸਾਢੇ ਸੱਤ ਇੰਚ ਆਪਾਂ ਇਸ ਦਾ ਮੋਢਾ ਰੱਖਾਂਗੇ। ਫਿਟਿੰਗ ਸੀਨ ਜਿਹੜੀ ਵੀ ਆਪਾਂ ਕੋਟ ਸੈਟ ਦੀ ਰੱਖਾਂਗੇ, ਇਹ ਆਪਾਂ ਆਮ ਫਿਟਿੰਗ ਨਾਲੋਂ ਇੱਕ ਤੋਂ ਡੇਢ ਇੰਚ ਖੁੱਲੀ ਰੱਖਾਂਗੇ। ਜਿਸ ਤਰ੍ਹਾਂ ਕਿ ਫਿਟਿੰਗ ਸੀਨ ਇਸ ਦੀ ਵੀਹ ਇੰਚ ਹੈ, ਇਹ ਆਪਾਂ ਇੱਕੀ ਇੰਚ ਤੇ ਤਿਆਰ ਕਰਾਂਗੇ ਤੇ ਇੱਕ ਇੰਚ ਆਪਾਂ ਇਹਦਾ ਕਟਾਈ ਵਾਸਤੇ ਰੱਖਾਂਗੇ। ਡੇਢ ਇੰਚ ਦੀ ਗੁਲਾਈ ਪਾਵਾਂਗੇ। ਉੱਪਰਲੀ ਸਾਈਡ ਤੋਂ ਢਾਈ ਇੰਚ ਕੱਪੜਾ ਛੱਡ ਕੇ ਇੱਥੇ ਆਪਾਂ ਅੱਧਾ ਇੰਚ ਦੀ ਕਾਟ ਪਾ ਦਿਆਂਗੇ। ਪਿਛਲੇ ਗਲੇ ਦੀ ਕਾਟ ਆਪਾਂ ਇੱਥੋਂ ਅੱਧਾ ਇੰਚ ਦੀ ਪਾਵਾਂਗੇ। ਪਿਛਲੀ ਸਾਈਡ ਨੂੰ ਚੁੱਕ ਕੇ ਇੱਥੇ ਹੁਣ ਆਪਾਂ ਅਗਲੇ ਗਲੇ ਦਾ ਨਿਸ਼ਾਨ ਲਗਾਵਾਂਗੇ। ਢਾਈ ਇੰਚ ਇਸ ਦਾ ਆਪਾਂ ਗਲੇ ਦੀ ਚੌੜਾਈ ਰੱਖਾਂਗੇ ਤੇ ਸਾਢੇ ਤਿੰਨ ਇੰਚ ਗਲੇ ਦੀ ਲੰਬਾਈ ਰੱਖਾਂਗੇ। ਇਸ ਤਰ੍ਹਾਂ ਆਪਾਂ ਸਾਰੇ ਨਿਸ਼ਾਨ ਲਗਾ ਲੈਣੇ। ਹੁਣ ਆਪਾਂ ਇਸ ਦੀ cutting ਕਰਾਂਗੇ। ਇਸ ਤਰ੍ਹਾਂ ਆਪਾਂ ਪਿਛਲੇ ਗਲੇ ਦੀ ਕਟਾਈ ਕਰ ਲਈ ਆ। ਹੁਣ ਆਪਾਂ ਅਗਲੇ ਗਲੇ ਦੀ ਕਟਾਈ ਕਰਾਂਗੇ। ਜਿਹੜਾ ਇਹਦਾ ਤੀਰਾ ਵਾ, ਉਹ ਤੋਂ ਆਪਾਂ ਅੱਧਾ ਇੰਚ ਹੋਰ ਇੱਕ ਅੱਧਾ ਇੰਚ ਤੇ ਕੱਟ ਪਾਵਾਂਗੇ ਤੇ ਇੱਕ ਇੰਚ ਦੀ ਆਪਾਂ ਅੱਗੇ ਗੁਲਾਈ ਦੇਵਾਂਗੇ।
ਇਸ ਤਰ੍ਹਾਂ ਆਪਾਂ ਅਗਲਾ ਤੇ ਪਿਛਲਾ ਦੋਨੋਂ ਪਾਸੇ ਕੱਟ ਲੈਣੇ। ਜਿਹੜਾ ਆਪਾਂ ਸਾਈਡ ਤੋਂ ਕੱਪੜਾ ਲੱਥਿਆ ਵਾ, ਇਹ ਜਿਹੜੀ ਆਪਾਂ ਅਗਲੀ ਸਾਈਡ ਤੇ ਪੱਟੀ ਲਾਣੀ ਆ, ਉਹਦੀ cutting ਕਰਾਂਗੇ। ਹੁਣ ਪਹਿਲਾਂ ਇਸ ਦੀ ਆਪਾਂ ਪਜਾਮੇ ਦੀ cutting ਕਰਾਂਗੇ। ਪਜਾਮੇ ਦੇ ਉੱਤੇ ਆਪਾਂ ਐਕਸਟਰਾ ਬੈਲਟ ਲਾਵਾਂਗੇ, ਇਸ ਕਰਕੇ ਇੰਚੀ ਟੇਪ ਨੂੰ ਇੱਕ ਇੰਚ ਉੱਪਰ ਨੂੰ ਛੱਡ ਕੇ ਨੀਚੇ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ ਤੇ ਇਹਦੇ ਵਿੱਚ ਆਪਾਂ ਤਿੰਨ ਇੰਚ ਐਕਸਟਰਾ ਇੱਕ ਹੋਰ ਨਿਸ਼ਾਨ ਲਗਾਵਾਂਗੇ ਨੀਚੇ ਫੋਲਡ ਵਾਸਤੇ। ਪਜਾਮੇ ਵਾਲੇ ਪੀਸ ਨੂੰ ਆਪਾਂ ਲਾ ਕੇ ਇਸ ਨੂੰ ਫੋਲਡ ਕਰਕੇ ਵਿਛਾ ਲਿਆ ਵਾ। ਹੁਣ ਇਸ ਤੇ ਆਪਾਂ cutting ਦੇ ਨਿਸ਼ਾਨ ਲਾਵਾਂਗੇ। ਕੰਨੀ ਵਾਲੀ ਸਾਈਡ ਤੋਂ ਦੋ ਇੰਚ ਕੱਪੜਾ ਐਕਸਟਰਾ ਛੱਡਾਂਗੇ। ਜਿਸ ਤਰ੍ਹਾਂ ਕਿ ਹਿੱਪ ਇਸ ਦੀ ਬਾਈ ਇੰਚ ਤਿਆਰ ਰੱਖਣੀ ਆ, ਜਿਹੜਾ ਆਪਾਂ ਦੋ ਇੰਚ ਦਾ ਨਿਸ਼ਾਨ ਲਗਾਇਆ ਵਾ ਉਹ ਨਿਸ਼ਾਨ ਨੂੰ ਛੱਡ ਕੇ ਆਪਾਂ ਹਿੱਪ ਤੋਂ ਚਾਰ ਇੰਚ ਐਕਸਟਰਾ ਕੱਪੜਾ ਲਾਵਾਂਗੇ। ਜਿਸ ਤਰ੍ਹਾਂ ਕਿ ਹਿੱਪ ਇਸ ਦੀ ਬਾਈ ਇੰਚ ਆ, ਇਹ ਆਪਾਂ ਛੱਬੀ ਇੰਚ ਦੇ ਨਿਸ਼ਾਨ ਲਾਵਾਂਗੇ। ਜਿਸ ਤਰ੍ਹਾਂ ਕਿ ਹਿੱਪ ਇਸ ਦੀ ਬਾਈ ਇੰਚ ਆ ਤੇ ਇਹ ਆਪਾਂ ਨਿਸ਼ਾਨ ਤੇਰਾਂ ਇੰਚ ਤੇ ਲਾਵਾਂਗੇ। ਇਸ ਤਰ੍ਹਾਂ ਆਪਾਂ ਨੇ ਚਾਰ ਇੰਚ ਵਿੱਚ ਐਕਸਟਰਾ ਕੱਪੜਾ ਲੈ ਲਿਆ ਤੇ ਜਿਹੜਾ ਇਹਦਾ ਆਪਾਂ ਆਸਣ ਰੱਖਾਂਗੇ ਉਹ ਵੀ ਆਪਾਂ ਤੇਰਾਂ ਇੰਚ ਹੀ ਰੱਖਾਂਗੇ। ਜਿਹੜਾ ਆਪਾਂ ਦੋ ਇੰਚ ਐਕਸਟਰਾ ਕੱਪੜਾ ਲਿਆ ਵਾ ਉੱਥੇ ਆਪਾਂ ਇੱਕ ਇੰਚ ਦੀ ਗੁਲਾਈ ਦੇਵਾਂਗੇ। ਜਿਹੜਾ ਆਪਣਾ ਇੱਧਰ ਐਕਸਟਰਾ ਕੱਪੜਾ ਬਚਦਾ ਵਾ, ਇਹਦੀ ਆਪਾਂ ਇਹਦੇ ਵਿੱਚ ਹੀ ਜੇਬ ਦੀ cutting ਕਰਾਂਗੇ। ਡੇਢ ਇੰਚ ਉੱਤੋਂ ਕੱਪੜਾ ਛੱਡ ਕੇ ਆਪਾਂ ਛੇ ਇੰਚ ਆਪਾਂ ਹੱਥ ਪਾਉਣ ਵਾਸਤੇ ਜਗ੍ਹਾ ਰੱਖਾਂਗੇ। ਜਿਹੜੀ ਇਹਦੀ ਜੇਬ ਦੀ ਲੰਬਾਈ ਰੱਖਣੀ ਹੈ, ਜਿੱਥੇ ਆਪਣਾ ਆਸਣ ਆਉਂਦਾ ਉਹਦੇ ਬਰਾਬਰ ਹੀ ਲੰਬਾਈ ਰੱਖਾਂਗੇ। ਜਿਹੜੀ ਇਹ ਵਾਲੀ ਲਾਈਨ ਡਰਾ ਕਰਨੀ ਹੈ, ਇਹ ਆਪਾਂ ਉੱਪਰ ਇਸ ਤਰ੍ਹਾਂ ਹੱਥ ਰੱਖ ਕੇ ਇਸ ਦੀ ਡਰਾ ਕਰਾਂਗੇ। ਜਿੱਥੇ ਆਪਣਾ ਆਸਣ ਦਾ ਨਿਸ਼ਾਨ ਆਉਂਦਾ ਵਾ ਤੇਰਾਂ ਇੰਚ ਤੇ, ਉੱਥੋਂ ਲੈ ਕੇ ਅੱਗੇ ਕੰਨੀ ਤੱਕ ਕੱਪੜਾ ਮਿਣਾਂਗੇ ਪੰਦਰਾਂ ਇੰਚ ਤੇ ਪੰਦਰਾਂ ਇੰਚ ਹੀ ਨੀਚੇ ਨਿਸ਼ਾਨ ਲਗਾਵਾਂਗੇ। ਪੰਦਰਾਂ ਇੰਚ ਨਿਸ਼ਾਨ ਲਾਉਣ ਤੋਂ ਬਾਅਦ ਫਿਰ ਇਹਦਾ ਇੱਕ ਸੈਂਟਰ 'ਚ ਇੱਕ ਹੋਰ ਨਿਸ਼ਾਨ ਲਾਵਾਂਗੇ। ਇੱਥੇ ਆਪਾਂ ਪੌਂਚੇ ਦਾ ਨਿਸ਼ਾਨ ਲਗਾਵਾਂਗੇ। ਸੈਂਟਰ ਤੋਂ ਦੋਨਾਂ ਪਾਸੇ ਆਪਾਂ ਪੌਂਚੇ ਦਾ ਲਾਵਾਂਗੇ ਸਾਢੇ ਚਾਰ ਇੰਚ ਇੱਕ ਸਾਈਡ ਤੇ ਤੇ ਸਾਢੇ ਚਾਰ ਇੰਚ ਦੂਜੀ ਸਾਈਡ ਤੇ। ਇਸ ਤਰ੍ਹਾਂ ਆਪਾਂ ਜੇਬ ਦੀ ਪਜਾਮੇ ਦੇ ਨਾਲ ਹੀ cutting ਕਰ ਦਿਆਂਗੇ। ਇਸ ਤਰ੍ਹਾਂ ਆਪਾਂ ਪਜਾਮੇ ਦੀ cutting ਕਰ ਲਈ ਆ, ਨਾਲ ਹੀ ਆਪਾਂ ਜੇਬ ਦੀ cutting ਕਰ ਲਈ ਆ। ਜਿਹੜੀ ਆਪਣੀ ਪਜਾਮੇ ਦੀ ਸਾਈਡ ਤੋਂ ਕਾਟ ਲੱਥੀ ਆ, ਉਹਦੀ ਆਪਾਂ ਬਾਂਹ ਦੀ cutting ਕਰਾਂਗੇ। ਬਾਂਹ ਦੀ ਲੰਬਾਈ ਆਪਾਂ ਵੀਹ ਇੰਚ cutting ਕਰਾਂਗੇ, ਪੰਜ ਇੰਚ ਇਸ ਦਾ ਬੁੱਕ ਰੱਖਾਂਗੇ ਤੇ ਡੇਢ ਇੰਚ ਕਟਾਈ ਵਾਸਤੇ ਰੱਖਾਂਗੇ।
ਇਸ ਤਰ੍ਹਾਂ ਆਪਾਂ ਬਾਹਾਂ ਦੀ cutting ਕਰ ਲਈ ਆ। ਜਿਹੜਾ ਆਪਾਂ ਅਗਲੀ ਸਾਈਡ ਤੋਂ ਕੱਪੜੇ ਦੀ cutting ਕੀਤੀ ਸੀਗੀ, ਉਹਦੀਆਂ ਹੁਣ ਆਪਾਂ ਅਗਲੀ ਸਾਈਡ ਤੇ ਜਿਹੜੀਆਂ ਪੱਟੀਆਂ ਲਾਣੀਆਂ ਵਾ ਉਹਦੀ cutting ਕਰਾਂਗੇ। ਲੰਬਾਈ ਇਸ ਦੀ ਪੂਰੀ ਆਉਂਦੀ ਆ। ਪੱਟੀ ਦੀ ਚੌੜਾਈ ਨੀਚੇ ਵਾਲੀ ਸਾਈਡ ਤੋਂ ਦੋ ਇੰਚ ਰੱਖਾਂਗੇ ਤੇ ਜਿਹੜਾ ਉੱਪਰਲੀ ਸਾਈਡ ਆ, ਤੀਰੇ ਵਾਲੀ ਸਾਈਡ, ਉਧਰੋਂ ਆਪਾਂ ਛੇ ਇੰਚ ਦੀ ਪੱਟੀ ਕੱਟਾਂਗੇ। ਛੇ ਤੋਂ ਆਪਾਂ ਸੱਤ ਇੰਚ ਦੇ ਵਿੱਚ ਕੱਟ ਸਕਦੇ ਹਾਂ। ਇਹ ਆਪਾਂ ਛੇ ਇੰਚ ਦੀ ਪੱਟੀ ਕੱਟਾਂਗੇ। ਉੱਪਰਲੀ ਸਾਈਡ ਤੋਂ ਲੈ ਕੇ ਨੀਚੇ ਪੰਦਰਾਂ ਇੰਚ ਤੱਕ ਇੱਕ ਨਿਸ਼ਾਨ ਲਾਵਾਂਗੇ। ਇਸ ਨਿਸ਼ਾਨ ਤੇ ਵੀ ਆਪਾਂ ਦੋ ਇੰਚ ਦੀ ਚੌੜਾਈ ਦਾ ਨਿਸ਼ਾਨ ਲਾਵਾਂਗੇ। ਦੋਨਾਂ ਨਿਸ਼ਾਨਾਂ ਨੂੰ ਆਪਾਂ ਸਿੱਧਾ ਕਰਾਂਗੇ। ਥੱਲੜੇ ਦੋਨਾਂ ਨਿਸ਼ਾਨਾਂ ਨੂੰ ਆਪਾਂ ਸਿੱਧਾ ਕਰਾਂਗੇ। ਜਿਹੜਾ ਉੱਪਰਲੀ ਸਾਈਡ ਵਾਲਾ ਨਿਸ਼ਾਨ ਆ, ਇਹਨੂੰ ਆਪਾਂ ਇਸ ਤਰ੍ਹਾਂ ਵੀ ਸ਼ੇਪ 'ਚ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਆਪਾਂ ਅਗਲੀ ਸਾਈਡ ਦੇ ਪੱਟੀਆਂ ਦੇ ਨਿਸ਼ਾਨ ਲਾ ਲਏ ਨੇ। ਹੁਣ ਇਸ ਦੀ ਆਪਾਂ cutting ਕਰਾਂਗੇ। ਇਸ ਤਰ੍ਹਾਂ ਆਪਾਂ ਅਗਲੀ ਸਾਈਡ ਦੇ ਦੋਨੋਂ ਪੱਟੀਆਂ ਕੱਟ ਲਈਆਂ ਨੇ। ਬਾਕੀ ਬਚਿਆ ਹੈਗਾ ਜਿਹੜਾ ਕੱਪੜਾ ਵਾ, ਇਹਦੀ ਆਪਾਂ ਕਾਲਰ ਦੀ ਮਿਣਤੀ ਕਰਕੇ ਇਸ ਦੀ cutting ਕਰਾਂਗੇ। ਇਸ ਤਰ੍ਹਾਂ ਆਪਾਂ ਪੂਰੇ ਕੋਟ ਸੈੱਟ ਦੀ cutting ਕਰ ਲਈ ਆ। ਜਿਹੜੀ ਆਪਾਂ ਅਗਲੇ ਪੱਲੇ ਦੀ ਐਕਸਟਰਾ ਪੱਟੀ ਕੱਟੀ ਸੀ, ਉਹਦੇ ਤੇ ਆਪਾਂ ਗ੍ਰੇਸ ਪੇਪਰ ਚਿਪਕਾ ਲਿਆ ਵਾ। ਹੁਣ ਪਹਿਲਾਂ ਆਪਾਂ ਅਗਲੀ ਸਾਈਡ ਤੇ ਪਾਈਪਿੰਗ ਨੂੰ ਅਟੈਚ ਕਰਾਂਗੇ। ਜਿਹੜਾ ਆਪਾਂ ਐਕਸਟਰਾ ਕੱਪੜਾ ਛੱਡਿਆ ਸੀ, ਉਹ ਤੋਂ ਦੋ ਇੰਚ ਇੱਕ ਅੱਗੇ ਨੂੰ ਆਪਾਂ ਹੋਰ ਨਿਸ਼ਾਨ ਲਾ ਕੇ ਉੱਥੇ ਛੋਟਾ ਜਿਹਾ ਕੱਟ ਲਗਾਇਆ ਵਾ ਤੇ ਇੱਥੋਂ ਤੱਕ ਹੀ ਆਪਾਂ ਪਾਈਪਿੰਗ ਲਗਾਵਾਂਗੇ। ਪਾਈਪਿੰਗ ਆਪਾਂ ਲਗਾ ਲਈ ਆ। ਹੁਣ ਇਸ ਨੂੰ ਗ੍ਰੇਸ ਪੱਟੀ ਦੇ ਉੱਤੇ ਰੱਖ ਕੇ ਸਿਲਾਈ ਲਗਾਵਾਂਗੇ। ਜਿੱਥੇ ਆਪਾਂ ਦੋ ਇੰਚ ਦਾ ਕੱਟ ਲਗਾਇਆ ਵਾ, ਉੱਥੋਂ ਸਿਲਾਈ ਸ਼ੁਰੂ ਕਰਾਂਗੇ। ਜਿਹੜੀ ਆਪਾਂ ਪਾਈਪਿੰਗ ਦੀ ਸਿਲਾਈ ਲਗਾਈ ਹੋਈ ਆ, ਉਸੇ ਸਿਲਾਈ ਦੇ ਉੱਤੇ ਆਪਾਂ ਦੁਬਾਰਾ ਸਿਲਾਈ ਲਾਵਾਂਗੇ। ਸਿਲਾਈ ਆਪਾਂ ਲਾ ਲਈ ਆ। ਹੁਣ ਪਹਿਲਾਂ ਗਲੇ ਦੀ cutting ਕਰਾਂਗੇ। ਗਲੇ ਵਾਲੀ ਸਾਈਡ ਤੇ ਆਪਾਂ ਇੱਕ ਰਫ ਸਿਲਾਈ ਲਾ ਲਈ ਆ। ਇਹ ਰਫ ਸਿਲਾਈ ਲਾਉਣ ਦੇ ਨਾਲ ਜਿਹੜੀ ਆਪਣੀ ਗਲੇ ਵਾਲੀ ਪੱਟੀ ਹੈ ਥੱਲੇ ਨੂੰ ਤਿਲਕਦੀ ਨਹੀਂ ਤੇ ਬਰਾਬਰ ਰਹਿੰਦੀ ਆ। ਹੁਣ ਆਪਾਂ ਅੰਦਰਲੀ ਫੱਟੀ ਨੂੰ ਫੋਲਡ ਕਰਕੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਅਗਲੀ ਸਾਈਡ ਤੇ ਪਾਈਪਿੰਗ ਲਗਾ ਲਈ ਹੈ। ਜਿਹੜੀ ਆਪਾਂ ਦੂਜੀ ਸਾਈਡ ਤੇ ਪਾਈਪਿੰਗ ਲਗਾਉਣੀ ਆ, ਇਹ ਆਪਾਂ ਪੂਰੀ ਨਹੀਂ ਲਗਾਵਾਂਗੇ। ਉੱਪਰੋਂ ਲੈ ਕੇ ਨੀਚੇ ਪੰਦਰਾਂ ਇੰਚ ਤੱਕ ਇਹ ਆਪਾਂ ਅੱਧੀ ਪਾਈਪਿੰਗ ਲਗਾਵਾਂਗੇ, ਅੱਧੀ ਆਪਾਂ ਵੈਸੇ ਹੀ ਛੱਡਾਂਗੇ ਕਿਉਂਕਿ ਇਹ ਫੱਟੀ ਨੀਚੇ ਆਣੀ ਆ। ਜਿਹੜੀ ਫੱਟੀ ਉੱਪਰ ਆਣੀ ਆ, ਉਹਦੀ ਆਪਾਂ ਪੂਰੀ ਪਾਈਪਿੰਗ ਲਗਾਵਾਂਗੇ। ਦੋਨਾਂ ਪਾਸੇ ਪਾਈਪਿੰਗ ਲਗਾਉਣ ਦੇ ਨਾਲ ਹੁਣ ਇੱਥੇ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਪਲੇਟ ਪਾਉਣ ਦੇ ਨਾਲ ਜਿਹੜੀ ਆਪਣੀ ਕਮਰ ਦੀ ਫਿਟਿੰਗ ਹੈ ਬਹੁਤ ਵਧੀਆ ਬਣਦੀ ਆ।
ਪਲੇਟ ਪਾਉਣ ਤੋਂ ਬਾਅਦ ਹੁਣ ਇਸ ਦੀ ਆਪਾਂ ਤੀਰੇ ਵਾਲੀ ਸਿਲਾਈ ਲਾਵਾਂਗੇ। ਤੀਰੇ ਦੀ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਕਾਲਰ ਲਗਾਉਣ ਵਾਸਤੇ ਗਲੇ ਦੀ ਮਿਣਤੀ ਕਰਾਂਗੇ। ਕਾਲਰ ਦੀ ਚੌੜਾਈ ਜਿਹੜੀ ਆਪਣੀ ਆਉਂਦੀ ਆ ਉਹ ਤੇਰਾਂ ਇੰਚ ਆਉਂਦੀ ਆ ਤੇ ਆਪਾਂ ਸਾਢੇ ਤੇਰਾਂ ਇੰਚ ਕਾਲਰ ਦੀ cutting ਕਰਾਂਗੇ। ਜਿੰਨੀ ਆਪਾਂ ਕਾਲਰ ਦੀ cutting ਕਰਨੀ ਆ ਉਹਦੇ ਹਿਸਾਬ ਨਾਲ ਆਪਾਂ ਕੱਪੜੇ ਨੂੰ ਫੋਲਡ ਕਰ ਲਾਂਗੇ। ਬੰਦ ਸਾਈਡ ਤੋਂ ਜਿਹੜਾ ਆਪਾਂ ਕਾਲਰ ਦੀ ਚੌੜਾਈ ਆ ਇਹ ਆਪਾਂ ਚਾਰ ਤੋਂ ਸਾਢੇ ਚਾਰ ਇੰਚ ਰੱਖ ਸਕਦੇ ਹਾਂ ਤੇ ਜਿੱਥੇ ਆਪਾਂ cutting ਕਰਨੀ ਆ ਉੱਥੋਂ ਆਪਾਂ ਕਾਲਰ ਦੀ ਮਿਣਤੀ ਜਿਹੜੀ ਆ ਉਹ ਆਪਾਂ ਸਾਢੇ ਤਿੰਨ ਇੰਚ ਕਰਾਂਗੇ। ਬੰਦ ਸਾਈਡ ਤੋਂ ਆਪਾਂ ਸਾਢੇ ਚਾਰ ਲਿਆ ਵਾ, ਖੁੱਲੀ ਸਾਈਡ ਤੋਂ ਆਪਾਂ ਸਾਢੇ ਤਿੰਨ ਲਵਾਂਗੇ। ਬੰਦ ਸਾਈਡ ਤੋਂ ਆਪਾਂ ਨਿਸ਼ਾਨ ਲਗਾਉਂਦੇ ਨੂੰ ਗੁਲਾਈ ਦੇ ਦਾਂਗੇ। ਜਿਹੜੀ ਉੱਪਰਲੀ ਸਾਈਡ ਆ ਜਾਂਦੀ ਆ ਇੱਥੋਂ ਆਪਾਂ ਇੱਕ ਪੈਰ ਨੀਚੇ ਨੂੰ ਕੱਪੜਾ ਕਰਕੇ ਇਹਨੂੰ ਬੰਦ ਸਾਈਡ ਦੇ ਨਾਲ ਮਿਲਾਵਾਂਗੇ। ਹੁਣ ਜਿਹੜੀ ਆਪਣੀ ਨੀਚੇ ਗੁਲਾਈ ਪਾਈ ਹੋਈ ਆ ਇਹਦੀ ਮਿਣਤੀ ਕਰਾਂਗੇ। ਇਹ ਆਪਾਂ ਤੇਰਾਂ ਇੰਚ ਤੇ ਗਲਾ ਤਿਆਰ ਰੱਖਣਾ ਵਾ, ਇੱਕ ਪੈਰ ਸਿਲਾਈ ਵਾਸਤੇ ਰੱਖਾਂਗੇ। ਜਿਹੜੀ ਆਪਾਂ ਲਾਈਨ ਸਿੱਧੀ ਡਰਾ ਕੀਤੀ ਆ, ਜੇ ਤਾਂ ਆਪਾਂ ਗੋਲ ਕਾਲਰ ਕਰਨੀ ਆ ਤੇ ਇੱਥੋਂ ਹੀ ਗੁਲਾਈ ਦੇ ਦਾਂਗੇ। ਜੇ ਆਪਾਂ ਇਹਦੀ ਨੁੱਕਰ ਕੱਢਣੀ ਆ ਤੇ ਲਾਈਨ ਤੋਂ ਇੱਕ ਇੰਚ ਵਧਾ ਕੇ, ਜਿਸ ਤਰ੍ਹਾਂ ਕਿ ਆਪਾਂ ਤੇਰਾਂ ਇੰਚ ਬੈਂਡ ਨੂੰ ਤਿਆਰ ਕਰਨਾ ਵਾ ਤੇ ਸਾਢੇ ਛੇ ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਕ ਪੈਰ ਸਿਲਾਈ ਵਾਸਤੇ ਰੱਖਾਂਗੇ। ਉੱਪਰ ਸਾਈਡ ਤੋਂ ਕਾਲਰ ਦਾ ਨਿਸ਼ਾਨ ਆਪਾਂ ਸੱਤ ਇੰਚ ਤੇ ਲਗਾਵਾਂਗੇ ਤੇ ਇਸ ਸੱਤ ਇੰਚ ਦੇ ਨਿਸ਼ਾਨ ਨੂੰ ਆਪਾਂ ਜਿੰਨਾ ਆਪਾਂ ਕਾਲਰ ਤਿਆਰ ਰੱਖਣਾ ਵਾ, ਜਿਹੜਾ ਆਪਾਂ ਸਿਲਾਈ ਵਾਸਤੇ ਕੱਪੜਾ ਰੱਖਿਆ ਵਾ ਉਹਦੇ ਨਾਲ ਮਿਲਾ ਦਾਂਗੇ। ਹੁਣ ਇਸ ਦੀ ਆਪਾਂ cutting ਕਰਾਂਗੇ। ਜਿਹੜਾ ਆਪਣਾ ਨੀਚੇ ਗੁਲਾਈ ਵਾਲਾ ਪਾਸਾ ਵਾ ਇਹ ਆਪਾਂ ਸ਼ਰਟ ਦੇ ਨਾਲ ਜੋੜਾਂਗੇ। ਹੁਣ ਪਹਿਲਾਂ ਇਸ ਤੇ ਆਪਾਂ ਪਾਈਪਿੰਗ ਲਗਾਵਾਂਗੇ। ਪਾਈਪਿੰਗ ਲਗਾਉਣ ਤੋਂ ਬਾਅਦ ਜਿਹੜਾ ਆਪਣਾ ਥੱਲੇ ਗੁਲਾਈ ਵਾਲਾ ਪਾਸਾ ਵਾ ਉਹਨੂੰ ਆਪਾਂ ਇੱਕ ਪੈਰ ਅੰਦਰ ਨੂੰ ਫੋਲਡ ਕਰਕੇ ਇੱਥੇ ਆਪਾਂ ਸਿਲਾਈ ਲਾਵਾਂਗੇ। ਹੁਣ ਕਾਲਰ ਨੂੰ ਐਕਸਟਰਾ ਕੱਪੜੇ ਦੇ ਉੱਤੇ ਰੱਖ ਕੇ ਆਪਾਂ ਜਿਹੜੀ ਪਾਈਪਿੰਗ ਦੀ ਸਿਲਾਈ ਲਾਈ ਆ ਉਸੇ ਸਿਲਾਈ ਦੇ ਉੱਤੇ ਦੁਬਾਰਾ ਸਿਲਾਈ ਲਾਵਾਂਗੇ। ਕਾਲਰ ਲਗਾਉਣ ਤੋਂ ਬਾਅਦ ਜਿਹੜੀ ਆਪਾਂ ਪਿਛਲੀ ਸਾਈਡ ਤੇ ਕੱਪੜਾ ਜੋੜਨਾ ਵਾ ਉਹਦਾ ਆਪਾਂ ਇੱਕ ਇੱਕ ਪੈਰ ਕੱਪੜਾ ਵਧਾ ਕੇ ਐਕਸਟਰਾ ਕੱਪੜੇ ਦੀ cutting ਕਰ ਦਾਂਗੇ। ਕਾਲਰ ਨੂੰ ਪਲਟ ਕੇ ਸਿੱਧਾ ਕਰਾਂਗੇ। ਸ਼ਰਟ ਦੇ ਨਾਲ ਕਾਲਰ ਲਗਾਉਣ ਲੱਗੇ ਜਿਹੜੀ ਪਿਛਲੀ ਸਾਈਡ ਆ ਉਹਦੇ ਤੇ ਆਪਾਂ ਸੈਂਟਰ 'ਚ ਇੱਕ ਕੱਟ ਲਗਾਵਾਂਗੇ। ਜਿੱਥੇ ਆਪਾਂ ਦੋ ਇੰਚ ਦਾ ਕੱਟ ਲਗਾਇਆ ਸੀ ਉੱਥੋਂ ਕਾਲਰ ਰੱਖ ਕੇ ਸਿਲਾਈ ਲਾਵਾਂਗੇ।
ਜਿੱਧਰਲੇ ਪਾਸੇ ਆਪਾਂ ਕਾਲਰ ਤੇ ਸਿਲਾਈ ਲਾਈ ਸੀ, ਉਹਨੂੰ ਉੱਪਰ ਨੂੰ ਫੋਲਡ ਕਰਕੇ ਕਿਨਾਰੇ ਤੇ ਸਿਲਾਈ ਲਾਵਾਂਗੇ।
Here we go.
Collar ਵਾਲੀ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਪੁੱਠੀ ਸਾਈਡ ਤੋਂ ਇੱਕ ਇੱਕ ਪੈਰ ਦੀ ਸਿਲਾਈ ਲਾਵਾਂਗੇ। ਕਾਲਰ ਆਪਾਂ ਲਗਾ ਲਿਆ ਵਾ, ਹੁਣ ਫਿਟਿੰਗ ਸੀਨ ਲਗਾ ਕੇ ਆਪਾਂ ਇਸ ਦੀਆਂ ਬਾਹਾਂ ਲਗਾਵਾਂਗੇ। ਇਸ ਤਰ੍ਹਾਂ ਆਪਾਂ ਬਾਹਾਂ ਲਗਾ ਕੇ ਪੂਰੀ ਸ਼ਰਟ ਨੂੰ ਤਿਆਰ ਕਰ ਲਿਆ ਵਾ। ਹੁਣ ਆਪਾਂ ਪਜਾਮੇ ਨੂੰ ਸਟਿਚ ਕਰਾਂਗੇ। ਜਿੱਥੇ ਆਪਾਂ ਜੇਬ ਦੀ cutting ਕੀਤੀ ਆ, ਉੱਥੋਂ ਅੱਧਾ ਇੰਚ ਉੱਪਰ ਨੂੰ ਇੱਕ ਨਿਸ਼ਾਨ ਲਾਵਾਂਗੇ ਤੇ ਇਸ ਨਿਸ਼ਾਨ ਤੋਂ ਆਪਾਂ ਹੱਥ ਪਾਉਣ ਵਾਸਤੇ ਛੇ ਇੰਚ ਨਿਸ਼ਾਨ ਲਗਾਵਾਂਗੇ। ਪੌਂਚੇ ਵਾਲੀ ਸਿਲਾਈ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਜੇ ਕਿਸੇ ਨੇ ਦੇਖਣੀ ਹੋਵੇ ਤਾਂ ਨੀਚੇ ਤੇ ਲਿੰਕ ਨੂੰ ਕਲਿੱਕ ਕਰਕੇ ਦੇਖ ਸਕਦੇ ਹਾਂ। ਹੁਣ ਦੋਨਾਂ ਸਾਈਡਾਂ ਤੇ ਆਸਣ ਦੀ ਸਿਲਾਈ ਲਾਵਾਂਗੇ। ਪਜਾਮੇ ਤੇ ਸਿਲਾਈਆਂ ਲਾਉਣ ਤੋਂ ਬਾਅਦ ਹੁਣ ਉੱਪਰਲੀ ਸਾਈਡ ਤੇ ਨੇਫੇ ਵਾਲੇ ਪਾਸੇ ਆਪਾਂ ਇਸ ਤਰ੍ਹਾਂ ਐਕਸਟਰਾ ਪੱਟੀ ਲਗਾਵਾਂਗੇ। ਇਹ ਵਾਲੀ ਐਕਸਟਰਾ ਪੱਟੀ ਆਪਾਂ ਪੁੱਠੀ ਸਾਈਡ ਤੋਂ ਰੱਖ ਕੇ ਲਗਾਵਾਂਗੇ। ਹੁਣ ਜਿੰਨੀ ਆਪਾਂ ਚੌੜੀ ਇਲਾਸਟਿਕ ਪਾਣੀ ਆ, ਉਹਦੇ ਹਿਸਾਬ ਨਾਲ ਆਪਾਂ ਇੱਥੋਂ ਨੇਫੇ ਨੂੰ ਫੋਲਡ ਕਰਾਂਗੇ। ਤੇ ਆਪਾਂ ਨੇਫਾ ਭੰਨ ਕੇ ਇਲਾਸਟਿਕ ਲਗਾ ਲਈ ਹੈ। ਹੁਣ ਪਲਾਜ਼ੋ ਦੀ ਆਪਾਂ ਨੀਚੇ ਨਾਲੀ ਵਾਲੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਪੂਰਾ ਕੋਟ ਸੈਟ ਸੂਟ ਬਣਾ ਕੇ ਤਿਆਰ ਕਰ ਲਿਆ ਵਾ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।